ਅੱਜ ਦੇ ਸਮੇਂ ਦੇ ਵਿੱਚ ਵੈਸਟਰਨ ਕਲਚਰ ਨੂੰ ਲੋਕ ਬਹੁਤ ਜ਼ਿਆਦਾ ਅਪਣਾ ਰਹੇ ਨੇ। ਨਾ ਸਿਰਫ ਕੱਪੜਿਆਂ ਦੇ ਵਿੱਚ, ਖਾਣ ਪਾਨ ਦੇ ਵਿੱਚ, ਪਰ ਹੁਣ ਰਹਿਣ ਸਹਿਣ ਦੇ ਵਿੱਚ ਵੀ ਵੈਸਟਰਨ ਕਲਚਰ ਨੂੰ ਬਹੁਤ ਅਪਣਾਇਆ ਜਾ ਰਿਹਾ। ਲੁਧਿਆਣਾ, ਜਿਸ ਨੂੰ ਇੰਡਸਟਰੀ ਦਾ ਹੱਬ ਕਿਹਾ ਜਾਂਦਾ, ਇੱਥੇ ਵੀ ਲੋਕ ਵੈਸਟਰਨ ਕਲਚਰ ਨੂੰ ਬਹੁਤ ਜ਼ਿਆਦਾ ਅਪਣਾ ਰਹੇ ਨੇ। ਇੰਨਾ ਕੁ ਜ਼ਿਆਦਾ ਵੈਸਟਰਨ ਕਲਚਰ ਅਪਣਾ ਲਿਆ ਗਿਆ ਕਿ ਕੁਝ ਸਮੇਂ ਪਹਿਲਾਂ ਤੋਂ ਚਾਬੀਆਂ ਐਕਸਚੇਂਜ ਕਰਨ ਦਾ ਟ੍ਰੈਂਡ ਤਾਂ ਚੱਲ ਹੀ ਰਿਹਾ ਸੀ ਲੁਧਿਆਣਾ ਸ਼ਹਿਰ ਦੇ ਵਿੱਚ, ਜਿੱਥੇ ਵੱਡੇ ਘਰਾਣੇ ਦੇ ਲੋਕ ਆਪਣੀ ਪਤਨੀਆਂ ਦੇ ਨਾਲ ਜਾਂਦੇ ਨੇ ਅਤੇ ਦੂਸਰੇ ਮਰਦਾਂ ਦੇ ਨਾਲ ਚਾਬੀਆਂ ਬਦਲ ਲੈਂਦੇ ਨੇ। ਕਾਫੀ ਸਮੇਂ ਤੋਂ ਲੁਧਿਆਣਾ ਦੇ ਵਿੱਚ ਇਹ ਵੈਸਟਰਨ ਕਲਚਰ ਚੱਲ ਰਿਹਾ ਸੀ, ਪਰ ਹੁਣ ਲੁਧਿਆਣਾ ਦੇ ਵਿੱਚ ਰਾਜਨੇਤਾਵਾਂ ਦੇ ਵੱਲੋਂ ਉਹਨਾਂ ਦੇ ਪ੍ਰੇਮ ਪ੍ਰਸੰਗ ਆਮ ਲੋਕਾਂ ਨੂੰ ਉਜਾੜ ਰਹੇ ਨੇ। ਦਰਅਸਲ ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ ਇੱਕ ਵੱਡੇ ਰਾਜਨੇਤਾ ਦੇ ਪੁੱਤਰ ਦੀ ਇੱਕ ਵੱਡੇ ਘਰਾਣੇ ਦੀ ਔਰਤ ਦੇ ਨਾਲ ਪ੍ਰੇਮ ਸੰਬੰਧ ਸੀ, ਜਿਸ ਤੋਂ ਬਾਅਦ ਉਸ ਔਰਤ ਦੇ ਘਰਦਿਆਂ ਨੇ ਉਹਨਾਂ ਨੂੰ ਰੰਗੇ ਹੱਥੀਂ ਫੜ ਲਿਆ। ਦੱਸ ਦਈਏ ਕਿ ਜੋ ਮਹਿਲਾ ਦੱਸੀ ਜਾ ਰਹੀ ਹੈ, ਉਹ ਇੱਕ ਵੱਡੇ ਘਰਾਣੇ ਦੇ ਨਾਲ ਤਾਲੁਕ ਰੱਖਦੀ ਹੈ ਅਤੇ ਖੁਦ ਬਹੁਤ ਵੱਡੀ ਫੈਸ਼ਨ ਡਿਜ਼ਾਈਨਰ ਵੀ ਹੈ ਅਤੇ ਆਪਣਾ ਖੁਦ ਦਾ ਬਿਜ਼ਨਸ ਵੀ ਕਰਦੀ ਹੈ। ਇਸ ਮਹਿਲਾ ਦੇ ਦੋ ਬੱਚੇ ਵੀ ਨੇ। ਬੜੇ ਲੰਬੇ ਸਮੇਂ ਤੋਂ ਆਪਣਾ ਵਿਵਾਹਿਕ ਜੀਵਨ ਬਤੀਤ ਕਰ ਰਹੀ ਹੈ। ਦੱਸ ਦਈਏ ਕਿ ਮਹਿਲਾ ਦੇ ਹੀ ਪਰਿਵਾਰ ਵਾਲਿਆਂ ਵੱਲੋਂ ਗਲਤ ਹਾਲਾਤਾਂ ਦੇ ਵਿੱਚ ਉਸ ਨੂੰ ਰੰਗੇ ਹੱਥੀਂ ਫੜਿਆ ਗਿਆ। ਰਾਜਨੇਤਾ ਦੇ ਪੁੱਤਰ ਹੋਣ ਦੇ ਕਰਕੇ ਇਸ ਮਾਮਲੇ ਨੂੰ ਲਗਾਤਾਰ ਦਬਾਉਣ ਦੀ ਵੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਫਿਰ ਵੀ ਇਹ ਚਿੰਗਿਆੜੀ ਉੱਠੀ ਹੈ। ਪੂਰੇ ਸ਼ਹਿਰ ਦੇ ਵਿੱਚ ਚਰਚਾ ਚੱਲ ਰਹੀ ਹੈ ਕਿ ਇਹ ਕਿਹੜੇ ਰਾਜਨੇਤਾ ਦਾ ਪੁੱਤਰ ਹੈ ਜੋ ਇਸ ਹਾਲਾਤਾਂ ਦੇ ਨਾਲ ਫੜਿਆ ਗਿਆ। ਗੱਲ ਇੱਥੋਂ ਤੱਕ ਪਹੁੰਚ ਗਈ ਹੈ ਕਿ ਉਸ ਮਹਿਲਾ ਦਾ ਤਲਾਕ ਦਾ ਕੇਸ ਵੀ ਚੱਲਣ ਲੱਗਾ ਹੈ। ਇਸ ਮਹਿਲਾ ਦੀ ਉਸ ਰਾਜਨੇਤਾ ਦੇ ਪੁੱਤਰ ਦੇ ਨਾਲ ਜਿਮ ਦੇ ਵਿੱਚ ਦੋਸਤੀ ਹੋਈ ਸੀ। ਦੋਨੋਂ ਇਕੱਠੇ ਜਿਮ ਦੇ ਵਿੱਚ ਜਾਂਦੇ ਸੀ ਅਤੇ ਜਿਮ ਦੇ ਵਿੱਚ ਹੀ ਮਿਲੇ ਸੀ ਅਤੇ ਫਿਰ ਦੋਸਤੀ ਪੈ ਗਈ। ਦੋਸਤੀ ਇੰਨੀ ਗਹਿਰੀ ਪੈ ਗਈ ਕਿ ਦੋਨਾਂ ਦੇ ਵਿੱਚ ਅਫੇਅਰ ਚੱਲਣ ਲੱਗ ਗਿਆ। ਦੱਸ ਦਈਏ, ਜਿਹੜੇ ਰਾਜਨੇਤਾ ਦੇ ਪੁੱਤਰ ਦੇ ਨਾਲ ਉਸਦੇ ਪ੍ਰੇਮ ਸੰਬੰਧ ਬਣੇ, ਉਹ ਉਸ ਤੋਂ ਉਮਰ ਤੋਂ ਵੀ ਕਾਫੀ ਛੋਟਾ ਦੱਸਿਆ ਜਾ ਰਿਹਾ, ਜਦਕਿ ਜੋ ਮਹਿਲਾ ਹੈ ਉਸ ਦੀ ਸੁੰਦਰਤਾ ਦੀ ਗੱਲ ਹਰ ਕਿਤੇ ਹੁੰਦੀ ਹੈ। ਦੱਸ ਦਈਏ, ਕੁਝ ਦਿਨ ਪਹਿਲਾਂ ਨਗਰ ਨਿਗਮ ਦੇ ਵਿੱਚ ਵੀ ਅਜਿਹੀ ਕੋਈ ਹਰਕਤ ਹੋਈ ਸੀ, ਜਿੱਥੇ ਇੱਕ ਰਾਜਨੇਤਾ ਦੇ ਵੱਲੋਂ ਇੱਕ ਨਗਰ ਨਿਗਮ ਦੀ ਮਹਿਲਾ ਦੇ ਨਾਲ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ। ਉਸ ਮਾਮਲੇ ਨੂੰ ਵੀ ਦਬਾ ਦਿੱਤਾ ਗਿਆ ਸੀ। ਫਿਲਹਾਲ ਇਹ ਮਾਮਲਾ ਹੁਣ ਕਿਹੜਾ ਮੋੜ ਲਏਗਾ, ਇਹ ਸਮਾਂ ਹੀ ਦੱਸੇਗਾ। Bureau report, Jan Hetaishi.